ਕਿ ਅੱਜ ਵੀ ਅਸੀਂ ਰਾਜਨੀਤੀ ਨੂੰ ਸਮਝਦੇ ਹਾਂ ਕਿ ਬੋਧਿਕ ਕੰਗਾਲ ਦੇ ਵਿੱਚ ਪੰਜਾਬ ਫਸਿਆ ਹੋਇਆ ਹੈ?
ਅਸੀਂ ਧਾਰਮਿਕ ਗੱਲਾਂ ਬਾਰੇ ਸੋਚਦੇ ਹਾਂ, ਆਈਡੀਓਲੋਜੀਕਲ ਗੱਲਾਂ ਬਾਰੇ ਸੋਚਦੇ ਹਾਂ, ਇਹਨਾਂ ਦੇ ਰਾਹੀਂ ਉਹਨਾਂ ਨੂੰ ਇਹ ਚੀਜ਼ਾਂ ਨੇ ਜਿਹੜੇ ਪੰਜਾਬ ਦੀ ਦੇ ਕ੍ਰਾਈਸਿਸ ਨੂੰ ਹੱਲ ਕਰਨ ਲਈ ਥੋੜ੍ਹੀ ਨੇ ਇਹ। ਇਹ ਤਾਂ ਉਸ ਕ੍ਰਾਈਸਿਸ ਤੋਂ ਲੋਕਾਂ ਦੀ ਕਿਵੇਂ ਧਿਆਨ ਹਟਾਉਣਾ ਇਸ ਲਈ ਨੇ ਇਹ ਚੀਜ਼ਾਂ। ਪੰਜਾਬ ਦੇ ਲੋਕਾਂ ਨੂੰ ਇੱਕ ਨਵੇਂ ਮਾਈਂਡਸੈਟ ਦੀ ਲੋੜ ਆ। ਪੰਜਾਬ ਇਸ ਮਾਈਂਡਸੈਟ ਦੇ ਵਿੱਚ ਰਹਿ ਕੇ ਇਹ ਕੁਝ ਨਹੀਂ ਕਰ ਸਕੇਗਾ। ਹੁਣ ਮਤਲਬ ਇਹ ਪਾਰਟੀ ਗਈ ਤਾਂ ਕੋਈ ਹੋਰ ਆ ਜਾਏਗੀ। ਹੁਣ ਕਿਉਂਕਿ Politics ਦਾ ਜਿਹੜਾ ਵਿਹਾਰ ਆ ਬਦਲ ਚੁੱਕਿਆ।
ਪਰ ਜਦੋਂ ਰਲਗੱਡ ਆਪਾਂ ਕਰ ਦਿੰਦੇ ਹਾਂ ਧਾਰਮਿਕ ਮੁੱਦੇ ਤੇ ਪੰਜਾਬ ਦੀ ਸਿਆਸਤ ਨੂੰ, ਫਿਰ ਪੰਜਾਬ ਕਿਹੜੇ ਪਾਸੇ ਤੁਰਦਾ?
ਦੇਖੋ, ਅਸੀਂ ਸਿੱਖ ਧਰਮ ਦੀ ਗੱਲ ਨਹੀਂ ਕਰਦੇ, ਧਰਮ ਨੂੰ ਵਰਤ ਕੇ Politics ਦੇ ਵਿੱਚ ਪਾਵਰ ਗੇਨ ਕਰਨ ਦੀ ਗੱਲ ਕੰਮ ਕਰ ਰਹੇ ਅਸੀਂ। ਪੰਜਾਬ ਦੀ ਯੂਥ ਹੈ ਜਿਹੜੀ ਉਹ ਜਾਂ ਵਿਦੇਸ਼ ਜਾ ਰਹੀ ਹੈ, ਜਿਹੜੇ ਵਿਦੇਸ਼ ਨਹੀਂ ਜਾ ਰਹੇ ਉਹ ਇੱਥੇ ਜਾਂ ਕ੍ਰਾਈਮ ਦੇ ਵਿੱਚ ਫਸ ਜਾਂਦੇ ਨੇ ਜਾਂ ਇੱਥੇ ਨਸ਼ਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਅਸੀਂ ਸਾਰੇ ਹਿੰਦੁਸਤਾਨ ਦਾ ਢਿੱਡ ਤਾਂ ਭਰ ਦਿੱਤਾ ਫੂਡ ਦੇ ਨਾਲ, ਪਰ ਆਪਣਾ ਢਿੱਡ ਕਾਹਦੇ ਨਾਲ ਭਰ ਲਿਆ? ਜ਼ਹਿਰਾਂ ਨਾਲ। ਪੰਜਾਬ ਦੀ ਪਾਣੀ, ਪੰਜਾਬ ਦੀ ਹਵਾ, ਪੰਜਾਬ ਦੀ ਧਰਤੀ, ਪੰਜਾਬ ਦੀਆਂ ਵੈਲਿਊਜ਼ ਸਭ ਪੋਲਿਊਟ ਹੋ ਚੁੱਕੀਆਂ ਨੇ, ਸਭ ਕੁਝ ਬਰਬਾਦ ਹੋ ਚੁੱਕਿਆ।
ਪਰ ਸਾਰਾ ਕੁਝ ਆਪਣਾ ਵੇਚ ਕੇ ਬਾਹਰ ਚਲਾ ਜਾਣਾ, ਬਾਅਦ ਚੋਂ ਇਸ ਪਾਸੇ ਮੂੰਹ ਹੀ ਨਾ ਕਰਨਾ।
ਗੁਰੂ ਸਾਹਿਬ ਨੇ ਤਾਂ ਕਿਹਾ ਸੀ ਉਜੜ ਜੋ ਥਾਂ ਮਤਲਬ ਖੂਬਸੂਰਤ ਆ ਜਿੱਥੇ ਮੇਰਾ ਸਤਿਗੁਰ ਬੈਠਾ, ਔਰ ਸਤਿਗੁਰ ਤਾਂ ਹਰ ਥਾਂ ਤੇ। ਮਤਲਬ ਇਹ ਕੀ ਕਹਾਣੀ ਆ, ਜਿੱਥੇ ਮਰਜ਼ੀ ਜਾਓ, ਇਹ 'ਚ ਕੀ ਗੱਲ, ਸਾਰੀ ਧਰਤੀ ਮਤਲਬ ਮਨੁੱਖ ਵੀ ਇੱਕ ਆ, ਧਰਤੀ ਵੀ ਇੱਕ ਆ, ਇਹਦੇ 'ਚ ਕੀ ਫਰਕ ਪੈਂਦਾ ਕਿ ਤੁਸੀਂ ਇੱਥੇ ਰਹਿੰਦੇ ਹੋ ਕਿ ਉੱਥੇ ਰਹਿੰਦੇ ਹੋ। ਹੁਣ ਜੇ ਸਾਡੇ ਬੱਚੇ ਪੜ੍ਹਨ ਲਈ ਕੈਨੇਡਾ ਜਾ ਰਹੇ ਨੇ, ਆਸਟ੍ਰੇਲੀਆ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ, ਤਾਂ ਸਾਡੀਆਂ ਯੂਨੀਵਰਸਿਟੀਆਂ ਖਾਲੀ ਨਹੀਂ ਹੋਈਆਂ। ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਬਿਹਾਰ ਚੋਂ ਆ ਰਹੇ ਨੇ। ਤੁਸੀਂ ਹੁਣ ਜਿਵੇਂ ਕਹਿ ਰਹੇ ਵੀ ਜਿਸ ਤੇਜ਼ੀ ਨਾਲ ਬਾਹਰ ਜਾ ਰਹੇ ਨੇ, ਪੰਜਾਬ ਤਾਂ ਸਾਰੀ ਦੁਨੀਆ 'ਚ ਬੈਠਾ। ਕੀ ਤੁਸੀਂ ਸਾਰੀ ਦੁਨੀਆ ਦੇ ਪੰਜਾਬ ਨੂੰ ਸਾਂਝਾ ਕਰਨ ਲਈ, ਇਕੱਠਾ ਕਰਨ ਲਈ, ਉਹਨਾਂ ਦੀ ਇੱਕ ਆਇਡੈਂਟੀਟੀ ਬਣਾਉਣ ਲਈ ਕੁਛ ਨਹੀਂ ਕਰ ਸਕੇ? ਯਾਰ ਤੁਹਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਭ ਤੋਂ ਵੱਧ ਬੱਚੇ ਤਾਂ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਪੜ੍ਹਦੇ ਨੇ, ਤੁਹਾਡੇ ਬੱਚੇ ਤਾਂ ਉੱਥੇ ਪੜ੍ਹਦੇ ਹੀ ਨਹੀਂ। ਤੁਸੀਂ ਕਿਹੜੇ ਪੰਜਾਬ ਦੀ ਗੱਲ ਕਰਦੇ ਹੋ?
ਪੰਜਾਬ ਦੇ ਮੌਜੂਦਾ ਹਾਲਾਤ ਜੋ ਇਸ ਸਮੇਂ ਬਣੇ ਹੋਏ ਨੇ, ਉਸ ਨੂੰ ਲੈ ਕੇ ਹਰ ਇੱਕ ਚਿੰਤਤ ਹੈ। ਕਿਸਾਨੀ ਦਾ ਮੁੱਦਾ ਹੋ ਜਾਵੇ, ਪੰਜਾਬ ਜੋ ਹੈ ਭਾਰੀ ਤਾਦਾਦ ਵਿੱਚ ਬਾਹਰ ਪ੍ਰਵਾਸ ਕਰ ਰਿਹਾ, ਚਾਹੇ ਮੁੱਦਾ ਬੇਰੁਜ਼ਗਾਰੀ ਦਾ ਹੋ ਜਾਵੇ। ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਕੇ ਆਉਂਦੀਆਂ ਨੇ, ਪਰ ਕਿੰਨੇ ਕੁ ਵਾਅਦੇ ਪੂਰੇ ਹੁੰਦੇ ਨੇ ਉਹ ਸਾਰੇ ਜੱਗ ਜ਼ਾਹਰ ਨੇ। ਹੁਣ ਸਵਾਲ ਹੈ ਕਿ ਕਿਸਾਨੀ ਮੋਰਚਾ ਜੋ ਲੱਗਿਆ ਸੀ ਤਿੰਨ ਸੌ ਅੱਸੀ ਦਿਨ ਦਾ, ਜੋ ਦਿੱਲੀ ਦੀ ਬਰੂਹਾਂ ਤੇ ਬੈਠੇ ਸਨ ਕਿਸਾਨ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਬਦਲਾਅ ਆਇਆ? ਕਿ ਅਸੀਂ ਸਾਰੇ ਸੋਚ ਸਕਦੇ ਹਾਂ ਕਿ ਪੰਜਾਬ ਕਿਸ ਦਿਸ਼ਾ ਵੱਲ ਜਾ ਰਿਹਾ ਜਾਂ ਪੰਜਾਬ ਇਸ ਸਮੇਂ ਕਿਸ ਬੋਧਿਕ ਕੰਗਾਲੀ ਵਿੱਚੋਂ ਲੰਘ ਰਿਹਾ? ਪੰਜਾਬ ਦੇ ਵਿੱਚ ਲਗਾਤਾਰ ਹੀ ਧਾਰਮਿਕ ਮੁੱਦੇ ਜੋ ਨੇ ਉਹ ਬਣਾਏ ਜਾਂਦੇ ਨੇ, ਲੋਕੀ ਉਸ ਮੁੱਦਿਆਂ ਨੂੰ ਬਖੂਬੀ ਦੇਖਦੇ ਵੀ ਨੇ। ਜਦੋਂ ਗੱਲ ਆਉਂਦੀ ਹੈ ਸਿਆਸਤ ਦੀ, ਰਾਜਨੀਤੀ ਦੀ ਗੱਲ ਆਉਂਦੀ ਹੈ, ਸ਼ਾਇਦ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਪਛੜ ਜਾਂਦੇ ਨੇ। ਸਵਾਲ ਕਰਾਂਗੇ ਅੱਜ ਪੰਜਾਬ ਦੇ ਉਹਨਾਂ ਹਾਲਾਤਾਂ ਦੇ ਉੱਤੇ, ਉਹਨਾਂ ਮੌਜੂਦਾ ਹਾਲਾਤਾਂ ਦੇ ਉੱਤੇ ਜਿਹੜੇ ਪੰਜਾਬ ਦੇ ਨਾਲ ਮੁੱਦਿਆਂ ਦੇ ਸਾਂਝ ਪਾਉਂਦੇ ਨੇ, ਪਰ ਕੀ ਅਸੀਂ ਇਸ ਪੰਜਾਬ ਦੇ ਹਾਲਾਤ ਵਿੱਚੋਂ ਕਦੇ ਬਾਹਰ ਨਿਕਲ ਪਾਵਾਂਗੇ? ਕਿੰਨਾ ਕੁ ਸਾਨੂੰ ਰਾਜਨੀਤੀ ਬਾਰੇ ਗਿਆਨ ਹੋ ਗਿਆ, ਜਾਂ ਫਿਰ ਸਿਰਫ ਅਸੀਂ ਪਲੱਸ ਟੂ ਕਰਕੇ ਨੌਜਵਾਨ ਜੋ ਹੈ ਉਹ ਬਾਹਰ ਜਾਣ ਦੀ ਤਿਆਰੀ ਵਿੱਚ ਹੈ? ਅਲੱਗ-ਅਲੱਗ ਬੁੱਧੀਜੀਵਾਂ ਨੇ ਇਸ ਪਲੇਟਫਾਰਮ ਉੱਤੇ ਆ ਕੇ ਤੁਹਾਡੇ ਨਾਲ ਚਰਚਾ ਕੀਤੀ, ਗੱਲਬਾਤ ਤੁਸੀਂ ਸੁਣੀ, ਉਹਨਾਂ ਦੀ ਵਿਚਾਰ ਵੀ ਆਪਣੇ ਰੱਖੇ। ਤੇ ਅੱਜ ਸਾਡੇ ਨਾਲ ਮੌਜੂਦ ਨੇ ਅਮਰਜੀਤ ਸਿੰਘ ਗਰੇਵਾਲ, ਬੁੱਧੀਜੀਵੀ ਨੇ, ਚਰਚਾ ਬਖੂਬੀ ਕਰਦੇ ਨੇ, ਕਾਫੀ ਕੁਝ ਪੰਜਾਬ ਦੇ ਇਤਿਹਾਸ ਨੂੰ ਲੈ ਕੇ ਜਾਣਦੇ ਵੀ ਨੇ, ਆਪਣੀ ਗੱਲ ਵੀ ਰੱਖਦੇ ਨੇ, ਪਰ ਪੰਜਾਬ ਇਸ ਸਾਰੀਆਂ ਚੀਜ਼ਾਂ ਵਿੱਚੋਂ ਪਾਰ ਕਿਵੇਂ ਲੰਘੇ? ਕਿ ਕਿਸਾਨੀ ਮੋਰਚੇ ਨੇ ਜੋ ਜਾਗਰੂਕਤਾ ਦਿਖਾਈ ਸੀ, ਅਸੀਂ ਅੱਜ ਵੀ ਜਾਗਰੂਕ ਹਾਂ ਜਾਂ ਅਸੀਂ ਵੀ ਅੱਜ ਪਿੰਡਾਂ ਦੇ ਵਿੱਚ ਧੜਿਆਂ ਵਿੱਚ ਵੰਡੇ ਗਏ ਹਾਂ? ਸਾਡੇ ਨਾਲ ਮੌਜੂਦ ਨੇ ਅਮਰਜੀਤ ਸਿੰਘ ਸਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਪਹਿਲਾ ਸਵਾਲ ਹੈ ਕਿ ਕਿਸਾਨੀ ਮੋਰਚੇ ਤੋਂ ਬਾਅਦ ਜੋ ਸਾਡੇ ਵਿੱਚ ਜਾਗਰੂਕਤਾ ਹੈਗੀ ਹੈ, ਕਿ ਅੱਜ ਵੀ ਅਸੀਂ ਰਾਜਨੀਤੀ ਨੂੰ ਸਮਝਦੇ ਹਾਂ ਕਿ ਬੌਧਿਕ ਕੰਗਾਲ ਦੇ ਵਿੱਚ ਪੰਜਾਬ ਫਸਿਆ ਹੋਇਆ ਹੈ? ਕਿਉਂਕਿ ਧਾਰਮਿਕ ਚੀਜ਼ਾਂ ਦੇ ਉੱਤੇ ਅੱਜ ਵੀ ਲੋਕ ਜ਼ਿਆਦਾ ਦੇਖਦੇ ਨੇ, ਸੋਸ਼ਲ ਮੀਡੀਆ ਹੋਵੇ, ਟੀਵੀ ਹੋਵੇ, ਕਾਫੀ ਉੱਥੇ ਲੋਕ ਨਾਲ ਜਾ ਕੇ ਜੁੜ ਜਾਂਦੇ ਨੇ, ਪਰ ਰਾਜਨੀਤੀ ਪੱਖੋਂ ਕੀ ਅੱਜ ਵੀ ਬੌਧਿਕ ਕੰਗਾਲੀ ਚੋਂ ਲੰਘ ਰਿਹਾ ਪੰਜਾਬ?
ਬੜੀ ਤੁਸੀਂ ਪਿਨ ਪੁਆਇੰਟ ਕੀਤਾ ਇਸ਼ੂ ਨੂੰ ਬਹੁਤ ਖੂਬਸੂਰਤ ਢੰਗ ਨਾਲ। ਸਿਚੁਏਸ਼ਨ ਇਹ ਆ ਕਿ ਪੰਜਾਬ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਕ੍ਰਾਈਸਿਸ ਦੇ ਵਿੱਚੋਂ ਦੀ ਲੰਘ ਰਿਹਾ। ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬ ਦੀ ਯੂਥ ਇਸ ਵੇਲੇ ਉਹ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਹੀ ਆ। ਪੰਜਾਬ ਇੱਕ ਐਸੀ ਧਰਤੀ ਬਣ ਗਈ ਆ ਜਿੱਥੋਂ ਲੋਕ, ਇੱਥੋਂ ਦੇ ਲੋਕ ਜਾ ਰਹੇ ਨੇ ਤੇ ਬਾਹਰੋਂ ਦੇ ਲੋਕ ਇੱਥੇ ਆ ਰਹੇ ਨੇ। ਹੁਣ ਜੇ ਸਾਡੇ ਬੱਚੇ ਪੜ੍ਹਨ ਲਈ ਕੈਨੇਡਾ ਜਾ ਰਹੇ ਨੇ, ਆਸਟ੍ਰੇਲੀਆ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ, ਤਾਂ ਸਾਡੀਆਂ ਯੂਨੀਵਰਸਿਟੀਆਂ ਖਾਲੀ ਨਹੀਂ ਹੋਈਆਂ। ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਬਿਹਾਰ ਚੋਂ ਆ ਰਹੇ ਨੇ, ਨਾਰਥ ਈਸਟ ਚੋਂ ਆ ਰਹੇ ਨੇ, ਅਫਰੀਕਾ ਦੇ ਬਹੁਤ ਸਾਰੇ ਕੰਟਰੀਜ਼ ਚੋਂ ਆ ਰਹੇ ਨੇ, ਅਫਗਾਨਿਸਤਾਨ ਚੋਂ ਆ ਰਹੇ ਨੇ ਜਾਂ ਹੋਰ ਜਿਹੜੇ ਗਰੀਬ ਮੁਲਕਾਂ ਚੋਂ ਆ ਰਹੇ ਨੇ। ਸੋ ਮਤਲਬ ਪੰਜਾਬ ਦੀ ਜਿਹੜੀ ਇਹ ਲੈਂਡਸਕੇਪ ਆ ਜਾਂ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਦੀ ਜਿਹੜੀ ਸੀਨ ਆ, ਉਹ ਤਕਰੀਬਨ ਬਦਲ ਰਿਹਾ। ਇੱਕ ਇਹ ਜਿਵੇਂ ਜਿਵੇਂ ਇਹ ਇੱਕ ਤੁਸੀਂ ਇਸ਼ੂ ਲਿਆ। ਦੂਸਰਾ ਵੱਡਾ ਇਸ਼ੂ ਆ, ਜਿਵੇਂ ਪੰਜਾਬ ਦੇ ਵਿੱਚ ਅਸੀਂ ਸਾਰੇ ਹਿੰਦੁਸਤਾਨ ਦਾ ਢਿੱਡ ਤਾਂ ਭਰ ਦਿੱਤਾ ਫੂਡ ਦੇ ਨਾਲ, ਪਰ ਆਪਣਾ ਢਿੱਡ ਕਾਹਦੇ ਨਾਲ ਭਰ ਲਿਆ? ਜ਼ਹਿਰਾਂ ਨਾਲ। ਪੰਜਾਬ ਦੀ ਪਾਣੀ, ਪੰਜਾਬ ਦੀ ਹਵਾ, ਪੰਜਾਬ ਦੀ ਧਰਤੀ, ਪੰਜਾਬ ਦੀਆਂ ਵੈਲਿਊਜ਼ ਸਭ ਪੋਲਿਊਟ ਹੋ ਚੁੱਕੀਆਂ ਨੇ, ਸਭ ਕੁਝ ਬਰਬਾਦ ਹੋ ਚੁੱਕਿਆ। ਇਸੇ ਤਰ੍ਹਾਂ ਬਹੁਤ ਸਾਰੇ ਹੋਰ ਮਸਲੇ। ਪੰਜਾਬ ਦੀ ਯੂਥ ਹੈ ਜਿਹੜੀ ਉਹ ਜਾਂ ਵਿਦੇਸ਼ ਜਾ ਰਹੀ ਹੈ, ਜਿਹੜੇ ਵਿਦੇਸ਼ ਨਹੀਂ ਜਾ ਰਹੇ ਉਹ ਇੱਥੇ ਜਾਂ ਕ੍ਰਾਈਮ ਦੇ ਵਿੱਚ ਫਸ ਜਾਂਦੇ ਨੇ ਜਾਂ ਇੱਥੇ ਨਸ਼ਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਪੰਜਾਬ ਦੀ ਹਰ ਧਿਰ ਜਿਹੜੀ ਉਹ ਕ੍ਰਾਈਸਿਸ ਦੇ ਵਿੱਚੋਂ ਦੀ ਲੰਘ ਰਹੀ ਹੈ। ਹੁਣ ਤੁਸੀਂ ਦੂਸਰੀ ਗੱਲ ਕਹਿ ਰਹੇ ਹੋ ਕਿ ਇਹ ਇਹਨਾਂ ਦੇ ਜਿਹੜੀਆਂ ਤੁਸੀਂ ਇਹ ਗੱਲ ਕੀਤੀ ਆ ਕਿ ਅਸੀਂ ਧਾਰਮਿਕ ਗੱਲਾਂ ਬਾਰੇ ਸੋਚਦੇ ਹਾਂ, ਆਈਡੀਓਲੋਜੀਕਲ ਗੱਲਾਂ ਬਾਰੇ ਸੋਚਦੇ ਹਾਂ, ਇਹਨਾਂ ਦੇ ਰਾਹੀਂ ਉਹਨਾਂ ਨੂੰ ਇਹ ਚੀਜ਼ਾਂ ਨੇ ਜਿਹੜੇ ਪੰਜਾਬ ਦੀ ਦੇ ਕ੍ਰਾਈਸਿਸ ਨੂੰ ਹੱਲ ਕਰਨ ਲਈ ਥੋੜ੍ਹੀ ਨੇ ਇਹ, ਇਹ ਤਾਂ ਉਸ ਕ੍ਰਾਈਸਿਸ ਤੋਂ ਲੋਕਾਂ ਦੀ ਕਿਵੇਂ ਧਿਆਨ ਹਟਾਉਣਾ ਇਸ ਲਈ ਨੇ ਇਹ ਚੀਜ਼ਾਂ।
ਅੱਛਾ ਸਰ, ਤੁਸੀਂ ਕਾਫੀ ਚੀਜ਼ਾਂ ਤੋਂ ਵਿਚਰਦੇ ਹੋ। ਜਦੋਂ ਪੰਜਾਬ ਨੂੰ ਧਰਮ ਵਾਲੇ ਪਾਸੇ ਲਿਜਾਇਆ ਜਾਂਦਾ, ਧਾਰਮਿਕ ਚੀਜ਼ਾਂ ਹੁੰਦੀਆਂ ਨੇ, ਉੱਥੇ ਰਿਐਕਟ ਹੁੰਦਾ, ਬੁੱਧੀਜੀਵੀ ਬੋਲਦੇ ਨੇ, ਰਿਐਕਸ਼ਨ ਹੁੰਦਾ ਬਕਾਇਦਾ। ਪਰ ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ, ਪਾਣੀਆਂ ਦੀ ਗੱਲ ਹੁੰਦੀ ਹੈ, ਜਦੋਂ ਯੂਥ ਦੀ ਗੱਲ ਹੁੰਦੀ ਹੈ, ਜਦੋਂ ਖਾਸ ਕਰਕੇ ਸਿਆਸਤ ਦੀ ਗੱਲ ਹੁੰਦੀ ਹੈ, ਉਦੋਂ ਬੁੱਧੀਜੀਵੀ ਬੋਲਦੇ ਨਹੀਂ, ਰਿਐਕਸ਼ਨ ਬਹੁਤ ਘੱਟ ਹੁੰਦਾ।
ਦੇਖੋ, ਸਿਚੁਏਸ਼ਨ ਇਹ ਆ ਕਿ ਜਿਹੜਾ ਹਰ ਮੁੱਦਾ ਉਹ ਇਸ ਵੇਲੇ ਟੈਕਨੀਕਲ ਮੁੱਦਾ ਬਣ ਚੁੱਕਿਆ। ਬਹੁਤ ਸਾਰੇ ਮੁੱਦੇ ਨੇ ਜਿਹੜੇ ਇਕਨੋਮਿਕ ਨੇ, ਬਹੁਤ ਸਾਰੇ ਮੁੱਦੇ ਅਲੱਗ-ਅਲੱਗ ਤਰ੍ਹਾਂ ਨਾਲ ਹੱਲ ਹੋਣੇ ਨੇ। ਸੋ ਨਾ ਤਾਂ ਇਹ ਕਿਸੇ ਧਾਰਮਿਕ ਪੁਰਸ਼ਾਂ ਦੀ ਸਿੱਖਿਆ ਨਾਲ ਹੱਲ ਹੋਣੇ ਨੇ, ਨਾ ਇਹ ਕਿਸੇ ਐਜੀਟੇਸ਼ਨ ਨਾਲ ਹੱਲ ਹੋਣੇ ਨੇ, ਚਾਹੇ ਉਹ ਵੀ ਉਹ ਲੈਫਟ ਕੋਈ ਐਜੀਟੇਸ਼ਨ ਕਰ ਰਿਹਾ ਜਾਂ ਮਤਲਬ ਕੋਈ ਕੋਈ ਵੀ ਆਈਡੀਓਲੋਜੀਕਲ ਧਿਰ ਕੋਈ ਐਜੀਟੇਸ਼ਨ ਕਰ ਰਿਹਾ, ਉਹਦੇ ਨਾਲ ਹੱਲ ਨਹੀਂ ਹੋਣੇ। ਤੇ ਫਿਰ ਪੰਜਾਬ ਦੇ ਲੋਕਾਂ ਨੇ ਇਹ ਵੀ ਕਰਕੇ ਦੇਖ ਲਿਆ ਕਿ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਸੀ ਉਹਨਾਂ ਨੇ ਪੰਜਾਬ ਦਾ ਕੁਝ ਨਹੀਂ ਸਵਾਰਿਆ, ਨਾ ਅਕਾਲੀਆਂ ਨੇ ਸਵਾਰਿਆ, ਨਾ ਕਾਂਗਰਸ ਨੇ ਸਵਾਰਿਆ, ਨਾ ਬੀਜੇਪੀ ਨੇ ਸਵਾਰਿਆ, ਕਿਸੇ ਨੇ ਨਹੀਂ ਸਵਾਰਿਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਬਦਲਾਅ ਚਾਹੀਦਾ, ਉਹ ਇੱਕ ਨਵੀਂ ਪਾਰਟੀ ਨੂੰ ਲੈ ਆਏ, ਉਹ ਵੀ ਉਹੀ ਕੁਝ ਕਰ ਰਹੀ ਆ। ਸੋ ਸਿਚੁਏਸ਼ਨ ਇਹ ਆ ਕਿ ਇੱਕ ਪਾਸੇ ਮੁੱਦੇ ਨੇ, ਦੂਸਰੇ ਪਾਸੇ ਆਈਡੀਓਲੋਜੀਜ਼ ਨੇ, ਤੀਸਰੇ ਪਾਸੇ Politics ਆ। ਜਿਹੜੀਆਂ ਇਹ ਮੁੱਦੇ ਨੇ ਪੰਜਾਬ ਦੇ, ਕ੍ਰਾਈਸਿਸ ਨੇ ਪੰਜਾਬ ਦੇ, ਉਹਨਾਂ ਨੂੰ ਨਾ ਪੋਲੀਟੀਕਲ ਪਾਰਟੀਆਂ ਹੱਲ ਕਰ ਰਹੀਆਂ ਨੇ ਜਾਂ ਸੋਚ ਰਹੀਆਂ ਨੇ, ਨਾ ਹੀ ਉਹ ਕਰ ਸਕਦੀਆਂ ਨੇ, ਤੇ ਤੇ ਨਾ ਹੀ ਪੰਜਾਬ ਦੀਆਂ ਜਿਹੜੀਆਂ ਇਸ ਕਿਸਮ ਦੀਆਂ ਆਈਡੀਓਲੋਜੀਕਲ ਧਿਰਾਂ ਨੇ ਉਹਨਾਂ ਨੇ ਕਰਨੇ ਨੇ। ਪੰਜਾਬ ਦੇ ਲੋਕਾਂ ਨੂੰ ਇੱਕ ਨਵੇਂ ਮਾਈਂਡ ਸੈੱਟ ਦੀ ਲੋੜ ਆ। ਪੰਜਾਬ ਇਸ ਮਾਈਂਡ ਸੈੱਟ ਦੇ ਵਿੱਚ ਰਹਿ ਕੇ ਇਹ ਕੁਝ ਨਹੀਂ ਕਰ ਸਕੇਗਾ। ਹੁਣ ਮਤਲਬ ਇਹ ਪਾਰਟੀ ਗਈ ਤਾਂ ਕੋਈ ਹੋਰ ਆ ਜਾਏਗੀ। ਹੁਣ ਕਿਉਂਕਿ Politics ਦਾ ਜਿਹੜਾ ਵਿਹਾਰ ਆ ਬਦਲ ਚੁੱਕਿਆ। ਪਹਿਲਾਂ ਹੁਣ Politics ਕੀ ਆ? ਹੁਣ Politics 'ਚ ਦੋ ਗੱਲਾਂ ਰਹਿ ਗਈਆਂ। ਦੇਖੋ, ਮਤਲਬ ਇੱਕ ਅਮੀਰ ਲੋਕ ਜਿਹੜੇ ਪੈਸਾ ਕਮਾ ਰਹੇ ਨੇ ਉਹ ਇੰਪੋਰਟੈਂਟ ਨੇ, ਦੂਸਰੇ ਪਾਸੇ ਉਹ ਗਰੀਬ ਲੋਕ ਇੰਪੋਰਟੈਂਟ ਨੇ ਜਿਨ੍ਹਾਂ ਕੋਲ ਕੱਖ ਨਹੀਂ। ਇਹਨਾਂ ਤੋਂ ਕੁਝ ਪੈਸੇ ਲੈ ਕੇ ਇਹਨਾਂ ਨੂੰ ਦੇ ਦਿਓ ਤੇ ਰਾਜ ਕਰੋ, ਇਹ Politics ਰਹਿ ਗਈ। ਤੇ ਜਿਹੜੀ ਪ੍ਰੋਡਕਟਿਵਿਟੀ ਦੀ Politics ਸੀ, ਕੁਝ ਪ੍ਰੋਡਿਊਸ ਕਰਨ ਦੀ Politics ਸੀ, ਕੋਈ ਨਵਾਂ ਚੀਜ਼ ਲੈ ਕੇ ਆਉਣ ਦੀ ਚੀਜ਼ ਸੀਗੀ, ਉਹ ਤਾਂ ਖਤਮ ਹੋ ਗਈ ਆ। ਹੁਣ ਮਤਲਬ ਕੋਈ ਨਹੀਂ ਦੇਖਣਾ ਵੀ ਆਹ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਨੇ ਕਿਹਨੇ ਹੱਲ ਕਰਨੀਆਂ ਨੇ। ਹੁਣ ਅਸੀਂ ਸਿਰਫ ਇਹ ਦੇਖਦੇ ਹਾਂ ਕਿ ਅਸੀਂ ਕਿਤੇ ਨਾ ਕਿਤੇ ਪੈਸਾ ਲੈ ਲਈਏ ਤੇ ਉਹਦੇ ਨਾਲ ਲੋਕਾਂ ਨੂੰ ਮੁਫਤ ਬਿਜਲੀ ਦੇ ਦਈਏ, ਮੁਫਤ ਆਟਾ ਦੇ ਦਈਏ, ਮੁਫਤ ਇਹ ਦੇ ਦਈਏ, ਮੁਫਤ ਬੱਸ ਸਰਵਿਸ ਦੇ ਦਈਏ, ਮੁਫਤ ਜਿਹੜੀ ਯਾਤਰਾ ਦੇ ਦਈਏ, ਤੇ ਉਹਦੇ ਨਾਲ ਲੋਕ ਖੁਸ਼ ਰਹਿਣਗੇ ਤੇ ਸਾਨੂੰ ਵੋਟ ਪਾ ਦੇਣਗੇ। ਸੋ ਮੁੱਦਿਆਂ ਦੀ Politics ਖਤਮ ਹੋ ਚੁੱਕੀ, ਇਹਦੇ ਬਾਰੇ ਕੋਈ ਨਹੀਂ ਸੋਚਦਾ। ਪੋਲੀਟੀਕਲ ਪਾਰਟੀਆਂ ਤਾਂ ਨਹੀਂ, ਉਹਨਾਂ ਨੂੰ ਸਿਰਫ ਦੋ ਹੀ ਕੰਮ ਨੇ, ਪੈਸਾ ਇਕੱਠਾ ਕਰੋ ਜਿਵੇਂ ਕਿਵੇਂ ਵੀ ਤੇ ਲੋਕਾਂ 'ਚ ਵੰਡੋ ਤੇ ਜਿੱਤ ਲਓ। ਸੋ Politics ਆ ਜਿਹੜੀ ਉਹ ਸਿਰਫ ਗੇਮ ਰਹਿ ਗਈ ਆ ਪੈਸੇ ਦੀ।
ਕੋਈ ਵੀ ਚੀਜ਼ ਧਾਰਮਿਕ ਮੁੱਦੇ ਨਾਲ ਜੁੜੀ ਹੁੰਦੀ ਉੱਥੇ ਰਿਐਕਟ ਹੁੰਦਾ। ਹੁਣ ਤਾਂ ਕਹਿੰਦੇ ਇੱਕ ਕਿਸਾਨ ਖੁਦਕੁਸ਼ੀ ਕਰ ਲੈਂਦਾ, ਉਹਦੀ ਇੱਕ ਛੋਟੀ ਜਿਹੀ ਕਾਲਮ ਵਿੱਚ ਫੋਟੋ ਛਪਦੀ ਹੈ, ਉਹਨੂੰ ਸ਼ਾਇਦ ਉਹ ਵੀ ਕਿਤੇ ਨਹੀਂ ਛਪਦੀ ਹੋਏਗੀ ਜੇ ਕਿਤੇ ਕਿਸਾਨ ਆਤਮ ਹੱਤਿਆ ਕਰ ਲੈਂਦਾ। ਸਾਡਾ ਪੰਜਾਬ ਖੇਤੀ ਦੇ ਨਾਲ, ਪੰਜਾਬ ਉਸ ਸੁਨਹਿਰੇ ਪੰਜਾਬ ਦੇ ਆਪਾਂ ਦੌਰ ਦੀ ਗੱਲ ਕਰੀਏ, ਖੇਤੀ ਦੇ ਨਾਲ ਉਹ ਪਿੰਡਾਂ ਦੇ ਨਾਲ ਪੰਜਾਬ ਜੁੜਿਆ ਹੋਇਆ ਸੀ, ਪ੍ਰਵਾਸ ਵੀ ਹੋਣ ਲੱਗ ਪਿਆ, ਤਾਂ ਨਿਕਲੇ ਕਿਵੇਂ ਪੰਜਾਬ ਇਸ ਚੀਜ਼ਾਂ ਚੋਂ ਬਾਹਰ? ਖਾਸ ਕਰਕੇ ਮੈਂ ਧਾਰਮਿਕ ਪੱਖੋਂ ਗੱਲ ਕਰ ਰਿਹਾ, ਠੀਕ ਹੈ ਧਰਮ ਦਾ ਵਿਸ਼ਾ ਅਲੱਗ ਹੈ, ਪੰਜਾਬ ਦਾ ਧਰਮ ਦਾ ਵਿਸ਼ਾ ਅਲੱਗ ਹੈ, ਪਰ ਜੋ ਰਾਜਨੀਤੀ ਮੁੱਦੇ ਨੇ ਉਹ ਅਲੱਗ ਹੈ। ਪਰ ਜਦੋਂ ਰਲਗੱਡ ਆਪਾਂ ਕਰਦੇ ਨੇ ਧਾਰਮਿਕ ਮੁੱਦੇ ਤੇ ਪੰਜਾਬ ਦੀ ਸਿਆਸਤ ਨੂੰ, ਫਿਰ ਪੰਜਾਬ ਕਿਹੜੇ ਪਾਸੇ ਤੁਰਦਾ?
ਦੇਖੋ, ਧਰਮ ਕੀ ਹੈ ਪੰਜਾਬ ਦਾ? ਤੁਸੀਂ ਸਿੱਖ ਧਰਮ ਦੀ ਗੱਲ ਕਰੋ, ਅਸੀਂ ਸਿੱਖ ਧਰਮ ਦੀ ਗੱਲ ਨਹੀਂ ਕਰਦੇ, ਧਰਮ ਨੂੰ ਵਰਤ ਕੇ Politics ਦੇ ਵਿੱਚ ਪਾਵਰ ਗੇਨ ਕਰਨ ਦੀ ਗੱਲ ਕੰਮ ਕਰ ਰਹੇ ਅਸੀਂ। ਕੋਈ ਬੰਦੇ Politics, ਕੋਈ ਬੰਦੇ ਧਰਮ, ਜਿਹੜਾ ਇੱਕ ਧਾਰਮਿਕ ਬੰਦਾ, ਗੁਰੂ ਸਾਹਿਬ ਨੇ ਕੀ ਕਿਹਾ, ਉਸ ਗੁਰੂ ਸਾਹਿਬ ਨੇ ਤੁਹਾਡੀ Politics ਬਾਰੇ ਵੀ ਕਿਹਾ ਹੈ, ਗੁਰੂ ਸਾਹਿਬ ਨੇ ਆਰਥਿਕਤਾ ਬਾਰੇ ਵੀ, ਹਰੇਕ ਚੀਜ਼ ਨੂੰ ਉਹਨਾਂ ਨੇ ਮਤਲਬ ਆਪਣੀ ਜਿਹੜੀ ਗੁਰਬਾਣੀ ਆ ਉਹਦੇ ਵਿੱਚ ਸਾਰਿਆਂ ਬਾਰੇ ਵਿਚਾਰ। ਪਰ ਜਿਹੜੇ ਲੋਕ ਧਰਮ ਦਾ ਰੌਲਾ ਪਾਉਂਦੇ ਨੇ Politics ਦੇ ਵਿੱਚ ਜਾਂ ਹੋਰ ਇਹਨਾਂ ਥਾਵਾਂ ਤੇ, ਉਹ ਇਹ ਨਹੀਂ ਦੱਸਦੇ ਕਿ ਗੁਰੂ ਸਾਹਿਬ ਨੇ ਇਸ ਇਸ਼ੂ ਨੂੰ ਸੋਲਵ ਕਰਨ ਲਈ ਕੀ ਕਿਹਾ। ਉਹ ਤਾਂ ਇਹ ਕਰਦੇ ਨੇ ਵੀ ਮੈਂ ਇਹ ਇੱਕ, ਇਹ ਚਾਹੇ ਇਹ ਜਾਤ ਆ ਚਾਹੇ ਧਰਮ ਆ, ਇਹਦੀ ਵੋਟ ਕਿਵੇਂ ਹਾਸਲ ਕਰਨੀ ਆ। ਉਹ ਉਹਦੀਆਂ ਚੀਜ਼ਾਂ ਨੂੰ ਵਰਤ ਕੇ, ਉਹਦੇ ਕਕਾਰਾਂ ਨੂੰ ਵਰਤ ਕੇ, ਉਹਦੀਆਂ ਮਤਲਬ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹਨਾਂ ਦੇ ਨਾਂ ਲੈ ਕੇ ਵੀ ਮੈਂ ਵੱਧ ਤੋਂ ਵੱਧ ਵੋਟਾਂ ਕਿਵੇਂ ਹਾਸਲ ਕਰਨੀਆਂ ਨੇ। ਹੁਣ ਜੇ ਤੁਸੀਂ ਇਹ ਗੱਲ ਕਰਦੇ ਹੋ ਕਿ ਅਸੀਂ ਪੰਜਾਬ ਦੇ ਇਸ਼ੂਜ਼ ਨੂੰ ਸੋਲਵ ਕਰਨਾ, ਤੁਸੀਂ ਹੁਣ ਸਿੰਪਲ ਇੱਕ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਕਿਸਾਨੀ ਆ ਜਿਹੜੀ ਪਿੰਡ ਆ, ਉਹਨੇ ਬਹੁਤ ਪ੍ਰੋਡਿਊਸ ਕੀਤਾ ਗ੍ਰੀਨ ਰੈਵੋਲੂਸ਼ਨ ਦੇ ਵਿੱਚ, ਠੀਕ ਆ, ਸਾਰੀ ਉਹਨਾਂ ਦਾ ਅਨਾਜ ਅਨਾਜ ਨਾਲ ਢਿੱਡ ਭਰਿਆ। ਹੁਣ ਉਹ ਕ੍ਰਾਈਸਿਸ 'ਚ ਪੰਜਾਬ ਦਾ, ਪੰਜਾਬ ਦਾ ਕਿਸਾਨ ਉਹ ਸੁਸਾਈਡ ਕਰ ਰਿਹਾ, ਪੰਜਾਬ ਦੇ ਲੋਕ ਸੁਸਾਈਡ ਕਰ ਰਹੇ ਨੇ, ਇਹਨੂੰ ਕੌਣ ਕੱਢੇਗਾ? ਹੁਣ ਤੁਸੀਂ ਕਹਿੰਦੇ ਸੋਲੂਸ਼ਨ ਕੀ ਹੈ? ਤਾਂ ਬੜਾ ਸਿੰਪਲ ਸੋਲੂਸ਼ਨ, ਪਰ ਕੋਈ ਕਰਨ ਵਾਲਾ ਨਹੀਂ ਨਾ। ਹੁਣ ਪੈਂਹਠ ਸਤਾਹਠ ਦੇ ਵਿੱਚ ਜਦੋਂ ਗ੍ਰੀਨ ਰੈਵੋਲੂਸ਼ਨ ਆਈ ਆ, ਤੁਸੀਂ ਉਸ ਤੋਂ ਤੁਸੀਂ ਤੇ ਮੇਰੇ ਖਿਆਲ ਬਾਅਦ ਚ ਪੈਦਾ ਹੋਏ ਹੋਵੋਗੇ, ਉਸ ਵੇਲੇ ਕੀ ਸੀਗਾ ਕਿ ਖੇਤ ਤੇ ਪਿੰਡ ਜੁੜੇ ਹੋਏ ਸੀ। ਖੇਤ ਨੂੰ ਜੋ ਚਾਹੀਦਾ ਸੀ ਪਿੰਡ ਚੋਂ ਜਾਂਦਾ ਸੀ, ਚਾਹੇ ਹਲ ਚਾਹੀਦਾ ਸੀ ਜਾਂ ਕੋਈ ਮਸ਼ੀਨ ਚਾਹੀਦੀ ਸੀ, ਲੇਬਰ ਚਾਹੀਦੀ ਸੀ, ਖਾਦ ਚਾਹੀਦੀ ਸੀ, ਜੋ ਕੁਝ ਵੀ ਚਾਹੀਦਾ ਸੀ, ਕੋਈ ਟੂਲ ਚਾਹੀਦਾ ਸੀ, ਠੀਕ ਹੈ, ਉਹ ਸਾਰਾ ਪਿੰਡ ਚੋਂ ਜਾਂਦਾ ਸੀ। ਤੇ ਪਿੰਡ ਜੋ ਪ੍ਰੋਡਿਊਸ ਕਰਦਾ ਸੀ, ਖੇਤ ਜੋ ਪ੍ਰੋਡਿਊਸ ਕਰਦਾ ਸੀ, ਉਹ ਪਿੰਡ ਚ ਆਉਂਦਾ ਸੀ। ਤੁਸੀਂ ਪਿੰਡ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਘਰਾਂ ਦੇ ਵਿੱਚ ਹੀ ਆਟਾ ਪੀਹਿਆ ਜਾਂਦਾ ਸੀ, ਸਾਰਾ ਕੰਮ ਮਤਲਬ ਜਿਹੜੀ ਸਾਰੀ ਫੂਡ ਦੀ ਪ੍ਰੋਸੈਸਿੰਗ ਆ ਉਹ ਘਰਾਂ 'ਚ ਹੁੰਦੀ ਸੀ। ਕਿੰਨਾ ਵੱਡਾ ਸੈਕਸ਼ਨ ਸੀ ਜਿਹੜਾ ਕਪਾਹ ਦੇ ਨਾਲ ਜੁੜਿਆ ਹੋਇਆ ਸੀ, ਨਰਮੇ ਨਾਲ ਜੁੜਿਆ ਹੋਇਆ ਸੀ। ਕਿੰਨੀਆਂ ਬੁੜੀਆਂ, ਕਿੰਨੇ ਜੁਲਾਹੇ, ਕਿੰਨਾ ਕੁਛ, ਕਿੰਨੇ ਮਤਲਬ ਸਾਰੇ ਉਹਦੇ ਨਾਲ ਲੱਗੇ ਹੋਏ ਸੀ। ਹੁਣ ਕੀ ਹੋਇਆ ਪੈਂਹਠ ਦੇ ਵਿੱਚ ਕੀ ਹੋਇਆ ਕਿ ਖੇਤ ਨੂੰ ਤਾਂ ਟੈਕਨੋਲੋਜੀ ਦੇ ਦਿੱਤੀ, ਠੀਕ ਹੈ, ਪਿੰਡ ਤੋਂ ਸਾਰੀ ਟੈਕਨੋਲੋਜੀ ਖੋਹ ਕੇ ਮੰਡੀ ਨੂੰ ਦੇ ਦਿੱਤੀ। ਪਿੰਡ ਜਿਹੜਾ ਮਿਸਤਰੀ ਪਿੰਡਾਂ ਦੇ ਲੋਹਾਰ ਤਰਖਾਣ ਜੋ ਖੇਤ ਲਈ ਮਸ਼ੀਨ ਤਿਆਰ ਕਰਦੇ ਸੀ, ਉਹ ਹੁਣ ਬਾਹਰੋਂ ਆਉਂਦੀ ਆ। ਖੇਤ ਦੇ ਵਿੱਚ, ਪਿੰਡ ਦੇ ਵਿੱਚ ਜਿਹੜੀ ਰੂੜੀ ਲੱਗਦੀ ਸੀ, ਖਾਦ ਤਿਆਰ ਹੁੰਦੀ ਸੀ, ਹੁਣ ਮੰਡੀ ਚੋਂ ਆਉਂਦੀ ਹੈ। ਖੇਤ ਨੂੰ ਜੋ ਕੁਝ ਵੀ ਚਾਹੀਦਾ ਉਹ ਮੰਡੀ ਚੋਂ ਆਉਂਦਾ, ਤੇ ਖੇਤ ਜੋ ਪ੍ਰੋਡਿਊਸ ਕਰਦਾ ਉਹ ਹੁਣ ਸਿੱਧਾ ਮੰਡੀ 'ਚ ਆਉਂਦਾ। ਪਿੰਡ ਤਾਂ ਖਤ ਖਤਮ ਹੋ ਗਿਆ। ਹੰਡਰਡ ਪਰਸੈਂਟ ਜਿੱਥੇ ਇੰਪਲੋਇਮੈਂਟ ਸੀ ਉਹ ਜ਼ੀਰੋ ਹੋ ਗਈ। ਤੁਸੀਂ ਮੁੜ ਕੇ ਪਿੰਡ ਨੂੰ, ਖੇਤ ਨੂੰ ਪਿੰਡ ਨਾਲ ਜੋੜ ਦਿਓ, ਪ੍ਰੋਬਲਮ ਸੋਲਵ ਹੋ ਜਾਊਗੀ।
ਅੱਛਾ ਸਰ, ਆਪਾਂ ਦੇਖਦੇ ਹਾਂ ਕਿ ਕਈ ਸਿਆਸੀ ਪਾਰਟੀਆਂ ਜਾਂ ਕਈ ਇਹੋ ਜਿਹੇ ਨੌਜਵਾਨ ਜੋ ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ, ਤਾਂ ਪੰਜਾਬ ਨੂੰ ਬਚਾਉਣਾ ਕਿਸ ਤੋਂ ਹੈ?
ਹੂੰ ਪੰਜਾਬ ਨੂੰ ਬਚਾਉਣਾ ਉਹ ਉਹਨਾਂ ਲੋਕਾਂ ਉਸ ਸੋਚ ਤੋਂ ਜਿਹੜੀ ਸੋਚ ਨੇ ਪੰਜਾਬ ਦੀਆਂ ਪ੍ਰੋਬਲਮ ਸੋਲਵ ਕੀਤੀ, ਪ੍ਰੋਬਲਮ ਕ੍ਰੀਏਟ ਕੀਤੀਆਂ ਨੇ, ਜਿਸ ਕਿਸਮ ਦੀ ਸੋਚ ਨੇ ਪੰਜਾਬ ਦੀਆਂ ਪ੍ਰੋਬਲਮਸ ਕ੍ਰੀਏਟ ਕੀਤੀਆਂ ਨੇ, ਠੀਕ ਹੈ। ਉਸ ਵੇਲੇ ਮੈਂ ਨਹੀਂ ਸਮਝਦਾ ਸੀ ਕਿ ਉਹ ਕੋਈ ਸੋਚ ਇੰਨੀ ਮਾੜੀ ਹੋਊਗੀ। ਹੁਣ ਦੇਖਣ ਵਾਲੀ ਗੱਲ ਆ ਕਿ ਇਹ ਪ੍ਰੋਬਲਮ ਕ੍ਰੀਏਟ ਹੋਏ। ਹਰ ਜਿਹੜੀ ਡਿਵੈਲਪਮੈਂਟ ਆ ਉਹ ਨਵੇਂ ਇਸ਼ੂਜ਼ ਲੈ ਕੇ ਆਉਂਦੀ ਆ, ਨਵੀਆਂ ਪ੍ਰੋਬਲਮਸ ਲੈ ਕੇ ਆਉਂਦੀ ਆ। ਗ੍ਰੀਨ ਰੈਵੋਲੂਸ਼ਨ ਨੇ ਸਾਡਾ ਸਭ ਦਾ ਢਿੱਡ ਭਰਿਆ, ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ, ਪਰ ਉਹ ਬਹੁਤ ਸਾਰੀਆਂ ਪ੍ਰੋਬਲਮਸ ਲੈ ਕੇ ਹੁਣ ਆ ਰਹੀ ਹੈ, ਐਨਵਾਇਰਮੈਂਟ ਦੀਆਂ ਪ੍ਰੋਬਲਮ, ਸਾਰੀਆਂ ਪ੍ਰੋਬਲਮ। ਹੁਣ ਉਹਨਾਂ ਪ੍ਰੋਬਲਮਸ ਬਾਰੇ ਸੋਚਣ ਲਈ ਇੱਕ ਨਵੀਂ ਕਲਾਸ ਪੈਦਾ ਕਰਨੀ, ਇੱਕ ਨਵੀਂ ਐਜੂਕੇਸ਼ਨ ਪੈਦਾ ਕਰਨੀ ਪਊਗੀ।
ਪਰ ਅੱਛਾ, ਜਦੋਂ ਆਪਾਂ ਗੱਲ ਕਰਨੇ ਆ ਮੁੱਦਿਆਂ ਦੀ, ਮੁੱਦੇ ਚੱਲਦੇ ਨੇ ਪੰਜਾਬ ਦੇ ਵਿੱਚ, ਕਿਸਾਨੀ ਦਾ ਮੁੱਦਾ ਚੱਲਦਾ, ਚਾਹੇ ਹੋਰ ਵੀ ਕਈ ਇਹੋ ਜਿਹੇ ਮੁੱਦੇ ਹੈਗੇ ਨੇ। ਜਦੋਂ ਮੁੱਦਿਆਂ ਨੂੰ ਲੈ ਕੇ ਦੋ ਧਿਰਾਂ ਵੰਡ ਜਾਂਦੀਆਂ ਨੇ, ਕਾਮਰੇਡ ਸਿੱਖ, ਆਪਸ ਦੇ ਵਿੱਚ ਚਰਚਾ ਹੋਣ ਲੱਗ ਪੈਂਦੀ ਹੈ। ਕਿਸਾਨੀ ਮੋਰਚੇ ਦੇ ਵਿੱਚ ਆਪਾਂ ਨੂੰ ਪਤਾ ਕਿਵੇਂ ਇਹ ਚੀਜ਼ਾਂ ਹੋਈਆਂ ਸਨ। ਕਿ ਅੱਜ ਦੇ ਯੂਥ ਨੂੰ ਪਤਾ ਕਾਮਰੇਡ ਤੇ ਸਿੱਖ ਦਾ ਕੀ ਇਤਿਹਾਸ ਹੈ ਜਾਂ ਗਦਰੀ ਬਾਬਿਆਂ ਦਾ ਕੀ ਇਤਿਹਾਸ ਹੈ? ਪਿਛੋਕੜ ਤੇ ਆਪਾਂ ਜੇ ਜਾ ਕੇ ਗੱਲ ਕਰੀਏ।
ਦੇਖੋ, ਗੱਲ ਇਹ ਆ ਕਿ ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਕਿ ਕਿਸਾਨ ਅੰਦੋਲਨ ਦੇ ਵਿੱਚ ਕਾਮਰੇਡ ਤੇ ਸਿੱਖਾਂ ਦਾ, ਸਿੱਖ ਜਥੇਬੰਦੀਆਂ ਦਾ ਇਸ਼ੂ ਸੀਗਾ। ਦੇਖੋ, ਸਿਚੁਏਸ਼ਨ ਇਹ ਆ ਕਿ ਉਹ ਲੋਕਾਂ ਨੂੰ ਲੱਗ ਰਿਹਾ ਸੀ ਕਿ ਜਿਹੜੀ ਕਿਸਾਨ ਮੂਵਮੈਂਟ ਆ ਉਹ ਸਫਲ ਹੋ ਰਹੀ ਹੈ, ਠੀਕ ਹੈ। ਇਸ ਕਰਕੇ ਲੋਕਾਂ ਨੇ ਇਹ ਸੋਚਿਆ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਇਹਦਾ ਫਾਇਦਾ ਕਿਵੇਂ ਉਠਾ ਸਕਦੇ ਹਾਂ। ਤੁਸੀਂ ਸਿਰਫ ਇਹ ਗੱਲ ਕਰਦੇ ਹੋ ਕਿ ਇੱਕ ਪਾਸੇ ਸਿੱਖ ਸੀ ਜਾਂ ਇੱਕ ਪਾਸੇ ਕਾਮਰੇਡ ਸੀਗੇ, ਉਹਨਾਂ ਦੇ ਵਿੱਚ ਹੀ ਪਾਵਰ ਗੇਮ ਚੱਲ ਰਹੀ ਸੀ। ਨਹੀਂ, ਜਿਹੜੀਆਂ ਮਤਲਬ ਕਿਸਾਨ ਜਥੇਬੰਦੀਆਂ ਸੀ ਉਹਨਾਂ ਦੇ ਵਿਚਾਲੇ ਵੀ ਤਾਂ ਗੇਮ ਚੱਲ ਰਹੀ ਸੀ ਨਾ ਪਾਵਰ Politics ਦੀ। ਉਹ ਕੋਈ ਇੱਕ ਥੋੜ੍ਹੀ ਸੀ, ਕਿੰਨੀਆਂ ਸੀ ਉਹ। ਸੋ ਜਿੰਨੇ ਲੋਕ ਉੱਥੇ, ਜਿੰਨੇ ਲੀਡਰ ਸੀ, ਜਿੰਨੀਆਂ ਜਥੇਬੰਦੀਆਂ ਸੀ, ਉਹ ਤਾਂ ਸਭ ਕਿਸਾਨਾਂ ਦੀ ਪਾਵਰ ਨੂੰ ਪੋਲੀਟੀਕਲ ਯੂਜ਼ ਲਈ ਵਰਤ ਰਹੀਆਂ ਸੀ। ਜੇ ਉਹ ਨਹੀਂ ਵਰਤ ਸਕ ਜੇ ਉਹ ਕਿਸਾਨਾਂ ਨੂੰ, ਜੇ ਉਹ ਨਹੀਂ ਕਿਸੇ ਤਰ੍ਹਾਂ ਨਾਲ ਹੋ ਰਹੀਆਂ ਸੀ, ਤਾਂ ਉਹ ਇਸ ਕਰਕੇ ਕਿ ਕਿਸਾਨਾਂ ਦੀ ਸ਼ਕਤੀ ਜਾਂ ਉੱਥੇ ਜਿਹੜੇ ਲੋਕ ਬੈਠੇ ਸੀ ਉਹ ਇੰਨੇ ਪਾਵਰਫੁਲ ਹੋ ਰਹੇ ਸੀ ਕਿ ਉਹ ਸਰਕਾਰ ਨਾਲ ਕੋਈ ਸਮਝੌਤਾ ਕਰਨ ਦੀ ਸਥਿਤੀ 'ਚ ਹੀ ਨਹੀਂ ਸੀ ਰਹੇ। ਨਹੀਂ ਤਾਂ ਹਰੇਕ ਦਾ ਇਹੀ ਸੀ ਕਿ ਇਸ ਪਾਵਰ ਨੂੰ ਵਰਤੋ, ਕਿਸਾਨ ਨਾਲ ਸਰਕਾਰ ਨਾਲ ਸਮਝੌਤਾ ਕਰਕੇ ਕੁਛ ਨਾ ਕੁਛ ਲੈ ਲਓ। ਸੋ ਉੱਥੇ ਜਿਹੜੀ ਜਿੱਤ ਆ ਉਹ ਜਥੇਬੰਦੀਆਂ ਦੀ ਨਹੀਂ ਸੀ, ਪੰਜਾਬ ਦੇ ਲੋਕਾਂ ਦੀ ਸੀ, ਕਿਸਾਨਾਂ ਦੀ ਸੀ। ਔਰ ਇਹ ਵੱਖਰੀ ਗੱਲ ਆ ਕਿ ਪਹਿਲਾਂ ਇਹ ਜਿਹੜੇ ਪੋਲੀਟੀਕਲ ਲੋਕ ਨੇ ਇਹ ਲੋਕਾਂ ਨੂੰ ਵਰਤ ਲੈਂਦੇ ਸੀ, ਲੋਕਾਂ ਦੀ ਪਾਵਰ ਨੂੰ ਵਰਤ ਲੈਂਦੇ ਸੀ ਆਪਣੀ ਪਾਵਰ ਵਧਾਉਣ ਲਈ ਲੋਕਾਂ ਦੀ ਉਸ ਨੂੰ, ਪਰ ਹੁਣ ਕਿਸਾਨਾਂ ਨੇ ਜਾਂ ਉੱਥੇ ਬੈਠੇ ਲੋਕਾਂ ਨੇ ਇਹ ਨਹੀਂ ਹੋਣ ਦਿੱਤਾ। ਸੋ ਇਹ ਇਹ ਸਾਰੇ ਇਰਰੈਲੇਵੈਂਟ ਲੋਕ ਚੀਜ਼ ਨੇ, ਇਹ ਸਿਰਫ ਇਸ ਕਰਕੇ ਹੁੰਦੇ ਨੇ, ਇਸ ਕਰਕੇ ਤੁਰੇ ਫਿਰਦੇ ਹੁੰਦੇ ਨੇ ਤਾਂ ਕਿ ਉਸ ਜਿਹੜੀ ਵੀ ਸ਼ਕਤੀ ਕਿਤੇ ਇਕੱਠੀ ਹੋ ਰਹੀ ਆ ਉਹਨੂੰ ਆਪਣੇ ਭਲੇ ਲਈ, ਆਪਣੇ ਮਨੋਰਥਾਂ ਲਈ, ਆਪਣੀ ਹਉਮੈ ਲਈ ਕਿਵੇਂ ਵਰਤਣਾ।
ਅੱਛਾ, ਇੱਕ ਆਖਰੀ ਸਵਾਲ ਹੈ, ਜੋ ਹਰ ਇੱਕ ਬੁੱਧੀਜੀਵੀ ਇਸ ਉੱਪਰ ਚਰਚਾ ਕਰਦਾ ਵਾ ਪ੍ਰਵਾਸ ਪ੍ਰਵਾਸ ਤੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਚੀਜ਼ਾਂ ਜੋ ਨੇ ਲਗਾਤਾਰ ਪੰਜਾਬ ਦੇ ਵਿੱਚ ਸਮੱਸਿਆ ਇਸ ਨਾਲ ਵੱਧਦੀ ਜਾ ਰਹੀ ਹੈ। ਪ੍ਰਵਾਸ ਤੁਸੀਂ ਕਹਿ ਰਹੇ ਹੋ ਕਿ ਬਾਹਰੋਂ ਇੱਥੇ ਵੀ ਆ ਰਹੇ ਨੇ, ਪਰ ਸਭ ਤੋਂ ਜ਼ਿਆਦਾ ਯੂਥ ਜੋ ਹੈ ਬਾਹਰ ਜਾ ਰਿਹਾ। ਹੁਣ ਪਾਸਪੋਰਟ ਦੀ ਗੱਲ ਕਰੀਏ, ਪੰਜਾਬ 'ਚ ਸਾਰਿਆਂ ਨਾਲੋਂ ਜ਼ਿਆਦਾ ਪਾਸਪੋਰਟ ਬਣ ਗਏ ਨੇ, ਤਕਰੀਬਨ ਹਰ ਇੱਕ ਪੰਜਵੇਂ ਛੇਵੇਂ ਵਿਅਕਤੀ ਕੋਲ ਪਾਸਪੋਰਟ ਹੈ। ਜਦੋਂ ਗੱਲ ਪ੍ਰਵਾਸ ਦੀ ਆਉਂਦੀ ਹੈ ਕਿ ਅਸੀਂ ਖੁਦ ਵੀ ਪੰਜਾਬ ਨਾਲ ਧੋਖਾ ਕਰ ਰਹੇ ਹਾਂ ਕਿ ਅਸੀਂ ਬਾਹਰ ਜਾ ਰਹੇ ਹਾਂ, ਬਾਹਰੋਂ ਵਾਪਸ ਨਹੀਂ ਅਸੀਂ ਪਰਤ ਰਹੇ। ਤਾਂ ਠੀਕ ਹੈ, ਬਾਹਰ ਜਾਣ ਵਾਸਤੇ ਕੋਈ ਕਿਸੇ ਨੂੰ ਆਬਜੈਕਸ਼ਨ ਨਹੀਂ ਹੈ, ਕਿਸੇ ਨੂੰ ਮਨਾਹੀ ਨਹੀਂ ਹੈ, ਵਿਅਕਤੀ ਜਾ ਸਕਦਾ, ਪਰ ਸਾਰਾ ਕੁਝ ਆਪਣਾ ਵੇਚ ਕੇ ਬਾਹਰ ਚਲਾ ਜਾਣਾ, ਬਾਅਦ ਚੋਂ ਇਸ ਪਾਸੇ ਮੂੰਹ ਹੀ ਨਾ ਕਰਨਾ।
ਦੇਖੋ, ਗੱਲ ਇਹ ਆ ਕਿ ਇੱਕ ਟਾਈਮ ਸੀ ਜਦੋਂ ਅਸੀਂ ਸਿਰਫ ਇੱਕ ਥਾਂ ਤੇ ਜੁੜ ਜਾਂਦੇ ਸੀ। ਗੁਰੂ ਸਾਹਿਬ ਨੇ ਤਾਂ ਕਿਹਾ ਸੀ ਉਹ ਜੁੜ ਜਾਓ, ਠੀਕ ਹੈ, ਸੋ ਥਾਨ ਸਾਹਿਬ ਜੋ ਉਹੀ ਤਾਂ ਥਾਂ ਮਤਲਬ ਖੂਬਸੂਰਤ ਆ ਜਿੱਥੇ ਮੇਰਾ ਸਤਿਗੁਰ ਬੈਠਾ, ਔਰ ਸਤਿਗੁਰ ਤਾਂ ਹਰ ਥਾਂ ਤੇ। ਮਤਲਬ ਇਹ ਕੀ ਕਹਾਣੀ ਆ, ਜਿੱਥੇ ਮਰਜ਼ੀ ਜਾਓ, ਇਹ 'ਚ ਕੀ ਗੱਲ, ਸਾਰੀ ਧਰਤੀ ਮਤਲਬ ਮਨੁੱਖ ਵੀ ਇੱਕ ਆ, ਧਰਤੀ ਵੀ ਇੱਕ ਆ, ਇਹਦੇ 'ਚ ਕੀ ਫਰਕ ਪੈਂਦਾ ਕਿ ਤੁਸੀਂ ਇੱਥੇ ਰਹਿੰਦੇ ਹੋ ਕਿ ਉੱਥੇ ਰਹਿੰਦੇ ਹੋ। ਸੋ ਦੂਸਰੀ ਗੱਲ ਇਹ ਆ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਫਿਰ ਮੁੜ ਕੇ ਪੰਜਾਬ ਨਾਲ ਜੁੜੇ ਤਾਂ ਰਹੋਗੇ ਹੀ ਨਾ। ਤੇ ਉਹ ਜੁੜਨਾ ਹੁਣ ਜ਼ਰੂਰੀ ਨਹੀਂ ਕਿ ਪੈਰਾਂ ਨਾਲ ਹੀ ਜੁੜਨਾ, ਪੈਰਾਂ ਨਾਲ ਹੀ ਤੁਰ ਕੇ ਆਉਣਾ। ਕਿ ਜੇ ਤੁਹਾਡੇ ਕੋਈ ਬੱਚੇ ਬਾਹਰ ਹੋਣ ਤੇ ਹਰ ਸ਼ਾਮ ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਦਾ ਉਹਨਾਂ ਨਾਲ ਗੱਲ ਕਰਦੇ ਹੋ। ਪਹਿਲਾਂ ਤਾਂ ਤੁਹਾਡਾ ਬੱਚਾ ਇੱਥੋਂ ਮਤਲਬ ਦਿੱਲੀ ਨੌਕਰੀ ਕਰਨ ਚਲਿਆ ਜਾਂਦਾ ਸੀ, ਸਾਲ ਛੇ ਮਹੀਨੇ ਬਾਅਦ ਫੌਜੀ ਕਿੰਨੀ ਦੇਰ ਬਾਅਦ ਮੁੜਦੇ ਸੀ। ਹੁਣ ਤਾਂ ਤੁਸੀਂ ਆਪਣੇ ਬੱਚਿਆਂ ਨਾਲ, ਆਪਣੇ ਪੋਤ ਪੋਤਿਆਂ ਨਾਲ ਰੋਜ਼ ਗੱਲਾਂ ਕਰਦੇ ਹੋ, ਚਾਹੇ ਉਹ ਕੈਨੇਡਾ 'ਚ ਬੈਠੇ ਨੇ, ਚਾਹੇ ਆਸਟ੍ਰੇਲੀਆ 'ਚ ਬੈਠੇ ਨੇ। ਕਿਹੜੀ ਦੂਰੀ ਆ? ਕੋਈ ਦੂਰੀ ਨਹੀਂ ਹੈ।
ਕਿ ਉਹਨਾਂ ਦੇ ਬੱਚੇ ਵਾਪਸ ਆਣਗੇ ਬਾਹਰ ਬਾਹਰ ਵਾਲੇ?
ਹੁਣ ਹਰ ਰੋਜ਼ ਹੀ ਉਹਨਾਂ ਕੋਲ ਆਉਂਦੇ ਨੇ। ਤੁਸੀਂ ਇਹ ਕਿਉਂ ਕਹਿੰਦੇ ਹੋ ਵੀ ਬਾਹਰ ਆਉਣਗੇ? ਇੱਥੇ ਆ ਕੇ ਕੀ ਦਾ ਇਸ਼ੂ ਨਹੀਂ ਹੈ। ਹਾਂ, ਤੁਸੀਂ ਜੇ ਇਹ ਇਹ ਤੁਹਾਡੇ ਮਨ 'ਚ ਸਵਾਲ ਇਹ ਆ ਕਿ ਜੇ ਇੱਥੇ ਆਉਣਗੇ ਤਾਂ ਇੱਥੋਂ ਲਈ ਕੁਝ ਕਰਨਗੇ ਪੰਜਾਬ ਦੀ ਬਿਹਤਰੀ ਲਈ, ਠੀਕ ਹੈ, ਉੱਥੇ ਬੈਠੇ ਵੀ ਕਰ ਸਕਦੇ ਨੇ। ਇਹ ਜਿਹੜਾ ਇਸ਼ੂ ਸੀ ਜਿਹਨੂੰ ਅਸੀਂ ਪਹਿਲਾਂ ਇਹ ਕਹਿੰਦੇ ਸੀਗੇ ਕਿ ਬ੍ਰੇਨ ਡਰੇਨ ਹੋ ਰਿਹਾ, ਹੁਣ ਬ੍ਰੇਨ ਡਰੇਨ ਨਹੀਂ ਹੋਣਾ। ਹੁਣ ਇਸ ਵੇਲੇ ਤੁਸੀਂ ਉਹ ਇੰਸਟੀਟਿਊਸ਼ਨਸ, ਉਹ ਸੰਸਥਾਵਾਂ, ਉਹ ਟੂਲਸ ਡਿਵੈਲਪ ਕਰੋ ਜਿਹਦੇ ਰਾਹੀਂ ਤੁਸੀਂ ਆਪਣੇ ਬਾਹਰ ਬੈਠੇ ਹੋਏ ਬੱਚਿਆਂ ਨੂੰ ਇੱਥੋਂ ਦੀਆਂ ਪ੍ਰੋਬਲਮ ਸੋਲਵ ਕਰਨ ਲਈ ਵਰਤ ਸਕੋ।
ਨਹੀਂ, Politics ਵਾਲੀ ਜਗ੍ਹਾ ਤਾਂ ਖਾਲੀ ਹੋ ਗਈ ਨਾ, ਆਪਣੇ ਬੱਚੇ ਬਾਹਰੋਂ ਜਾਣਗੇ, ਫਿਰ ਪ੍ਰਵਾਸ ਜੋ ਪ੍ਰਵਾਸੀ ਨੇ ਉਹ ਇੱਥੇ ਪੰਜਾਬ ਚ ਆਉਣਗੇ, ਫਿਰ ਸਮੱਸਿਆ ਕਾਹਦੀ ਹੈ? ਫਿਰ
ਤੁਸੀਂ ਫਿਰ ਇੱਕ ਨਵਾਂ ਕ੍ਰੀਏਟ ਕਰੋ ਨਾ। ਤੁਸੀਂ ਜਿਹੜਾ ਪੰਜਾਬ ਆ ਇਸ ਵੇਲੇ ਪੰਜਾਬ, ਤੁਸੀਂ ਹੁਣ ਜਿਵੇਂ ਕਹਿ ਰਹੇ ਵੀ ਜਿਸ ਤੇਜ਼ੀ ਨਾਲ ਬਾਹਰ ਜਾ ਰਹੇ ਨੇ, ਪੰਜਾਬ ਤਾਂ ਸਾਰੀ ਦੁਨੀਆ 'ਚ ਬੈਠਾ। ਕੀ ਤੁਸੀਂ ਸਾਰੀ ਦੁਨੀਆ ਦੇ ਪੰਜਾਬ ਨੂੰ ਸਾਂਝਾ ਕਰਨ ਲਈ, ਇਕੱਠਾ ਕਰਨ ਲਈ, ਉਹਨਾਂ ਦੀ ਇੱਕ ਆਇਡੈਂਟੀਟੀ ਬਣਾਉਣ ਲਈ ਕੁਝ ਨਹੀਂ ਕਰ ਸਕੇ? ਤੁਸੀਂ ਇੱਕ ਮੈਨੂੰ ਗੱਲ ਦੱਸੋ, ਤੁਸੀਂ ਹੁਣ ਮੀਡੀਆ ਤੇ ਕੰਮ ਕਰਦੇ ਹੋ, ਤੁਸੀਂ ਕਿੰਨਿਆਂ ਕੁ ਦੇ ਕਿੰਨਿਆਂ ਕੁ ਨੂੰ ਜਾ ਕੇ ਘਰਾਂ 'ਚ ਮਿਲਦੇ ਹੋ? ਤੁਸੀਂ ਮੈਨੂੰ ਗੱਲ ਕਰੋਗੇ ਤਾਂ ਮੈਨੂੰ ਟੈਲੀਫੋਨ ਕਰੋਗੇ, ਜਾਂ ਮੇਰਾ ਐਡਰੈਸ ਕੀ ਆ? ਮੇਰਾ ਐਡਰੈਸ ਤੁਹਾਡੇ ਕੋਲ ਡਿਜੀਟਲ ਐਡਰੈਸ ਆ, ਠੀਕ ਹੈ, ਹਰ ਬੰਦੇ ਦਾ ਜਿਹੜੇ ਜੀਓਗ੍ਰਾਫੀਕਲ ਐਡਰੈਸ ਨੇ ਉਹ ਤਾਂ ਖਤਮ ਹੋ ਰਹੇ ਨੇ ਤੇ ਜਿਹੜੇ ਡਿਜੀਟਲ ਐਡਰੈਸ ਨੇ ਉਹ ਸਾਹਮਣੇ ਆ ਰਹੇ ਨੇ। ਠੀਕ ਹੈ, ਔਰ ਡਿਜੀਟਲ ਐਡਰੈਸ ਰਾਹੀਂ ਅਸੀਂ ਸਭ ਨੂੰ ਮਿਲਦੇ ਹਾਂ, ਗਿਲਦੇ ਹਾਂ, ਔਰ ਸਾਰਾ ਪੰਜਾਬ ਸਾਰੀ ਦੁਨੀਆ 'ਚ ਫੈਲਿਆ ਹੋਇਆ। ਉਹਨੂੰ ਮਤਲਬ ਤੁਸੀਂ ਆਰਗੇਨਾਈਜ਼ ਕਰੋ, ਇਕੱਠਾ ਕਰੋ ਉਹਨੂੰ ਇੱਕ ਉਹ, ਔਰ ਉਹਨੂੰ ਉਸ ਪੰਜਾਬ ਨੂੰ ਪੰਜਾਬ ਦੀ ਧਰਤੀ ਦੀਆਂ ਪ੍ਰੋਬਲਮ ਸੋਲਵ ਕਰਨ ਲਈ, ਉਹ ਪੰਜਾਬੀ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਨੇ ਉਹਨਾਂ ਦੀਆਂ ਪ੍ਰੋਬਲਮ, ਸਾਰੇ ਪੰਜਾਬੀਆਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਯੂਜ਼ ਕਰੋ। ਔਰ ਸਾਰੀ ਦੁਨੀਆ ਇੱਕ ਆ ਔਰ ਉਹ ਸਾਰੀ ਦੁਨੀਆ ਦੀਆਂ ਪ੍ਰੋਬਲਮਸ ਬਾਰੇ
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ। ਜਦੋਂ ਤੁਸੀਂ ਕਹਿ ਰਹੇ ਹੋ ਕਿ ਯੂਥ ਇੱਥੋਂ ਬਾਹਰ ਜਾ ਰਿਹਾ, ਕਿਸ ਕਿਉਂ ਸਮੱਸਿਆ?
ਕੋਈ ਮਾੜੀ
ਕੋਈ ਮਾੜੀ ਗੱਲ ਨਹੀਂ, ਪਰ ਜਿਹੜੇ ਯੂਪੀ ਬਿਹਾਰ ਦੇ ਪੰਜਾਬ ਚ ਆ ਕੇ ਕੰਮ ਕਰਨਗੇ ਤਾਂ ਇਹ ਬਿਲਕੁਲ ਸਹੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਉਹਨਾਂ ਦੇ ਉੱਤੇ ਵੀ ਕਹਿੰਦੇ ਚਲੋ ਬਾਹਰ ਚਲੋ, ਪੰਜਾਬ ਚੋਂ ਨਿਕਲੋ ਇੱਥੋਂ ਦੀ, ਜਿਹੜਾ ਪ੍ਰਵਾਸ ਇੱਥੇ ਪੰਜਾਬ ਚ ਆ ਰਿਹਾ, ਫਿਰ ਉਹਨਾਂ ਨੂੰ ਕਿਉਂ ਬਾਹਰ ਕੱਢਿਆ ਜਾ ਰਿਹਾ?
ਕਿਉਂ ਕੱਢ- ਬਿਲਕੁਲ ਗਲਤ ਆ, ਕਿਉਂ ਕੱਢਿਆ ਜਾਵੇ? ਉਹ ਪੰਜਾਬੀ ਨੇ। ਹੁਣ, ਸੁਰਜੀਤ ਪਾਤਰ ਦੀ ਪੋਇਮ ਆ ਆਇਆ ਨੰਦ ਕਿਸ਼ੋਰ, ਉਹਦੇ ਵਿੱਚ ਜਿਹੜੀਆਂ ਯੂਪੀ ਦੇ ਬਿਹਾਰ ਤੋਂ ਜਿਹੜੇ ਬੱਚੇ ਆਉਂਦੇ ਨੇ ਇੱਥੇ ਆਪਣੇ ਪਰਾਏ, ਯਾਰ ਤੁਹਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਭ ਤੋਂ ਵੱਧ ਬੱਚੇ ਤਾਂ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਪੜ੍ਹਦੇ ਨੇ, ਤੁਹਾਡੇ ਬੱਚੇ ਤਾਂ ਉੱਥੇ ਪੜ੍ਹਦੇ ਹੀ ਨਹੀਂ। ਤੁਸੀਂ ਕਿਹੜੇ ਪੰਜਾਬ ਦੀ ਗੱਲ ਕਰਦੇ ਹੋ? ਹੁਣ ਉਹ ਪੰਜਾਬੀ ਸਾਡੇ ਨਾਲੋਂ ਵੱਧ ਪੰਜਾਬੀ ਨੇ।
ਨਹੀਂ, ਕਈ ਤਾਂ ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੇ ਆਈਲੈਟਸ ਨੂੰ ਡਿਗਰੀ ਸਮਝ ਲਿਆ, ਆਈਲੈਟਸ ਹੀ ਉਹਨਾਂ ਦੀ ਰੋਜੀ ਰੋਟੀ ਹੈ, ਕਰੋ ਤੇ ਬਾਹਰ ਜਾਓ।
ਹਾਂ, ਹੁਣ ਉਹ ਅੰਗਰੇਜ਼ੀ ਨਾਲ ਜੁੜ ਚੁੱਕੇ ਨੇ। ਸੁਰਜੀਤ ਪਾਤਰ ਦੀ ਕਵਿਤਾ ਇਹੀ ਕਹਿੰਦੀ ਆ ਕਿ ਸਾਡੀ ਯੂਥ ਅੰਗਰੇਜ਼ੀ ਨਾਲ ਜੁੜ ਜੁੜ ਗਈ ਆ ਤੇ ਉਹਨਾਂ ਦੀ ਜਿਹੜੀ ਯੂਥ ਆ ਉਹ ਪੰਜਾਬੀ ਨਾਲ ਜੁੜ ਗਈ ਆ, ਤੇ ਸਾਡੇ ਨਾਲੋਂ ਵੱਧ ਪੰਜਾਬੀ ਹੋ ਗਏ ਉਹ। ਉਹ ਜਿਹੇ ਉਹ ਪੰਜਾਬ 'ਚ ਆਉਣਗੇ ਤੇ ਇੱਥੇ ਰਹਿਣਗੇ ਔਰ ਉਹ ਪੰਜਾਬ ਨੂੰ ਆਪਣੇ ਸੁਪਨਿਆਂ ਦੇ ਹਿਸਾਬ ਨਾਲ ਉਸਾਰਨਗੇ। ਅਸੀਂ ਬਾਹਰ ਚੱਲੇ ਆ, ਅਸੀਂ ਸਾਰੀ ਦੁਨੀਆ 'ਚ ਫੈਲੇ ਆ, ਅਸੀਂ ਸਾਰੀ ਦੁਨੀਆ 'ਚ ਫੈਲੇ ਹੋਏ ਪੰਜਾਬ ਨੂੰ ਆਪਣੇ ਸੁਪਨਿਆਂ ਦੇ ਹਿਸਾਬ ਨਾਲ ਬਿਲਡ ਕਰਨਾ।
ਤੇ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਅਮਰਜੀਤ ਸਿੰਘ ਗਰੇਵਾਲ, ਜਿਨ੍ਹਾਂ ਨੇ ਬਖੂਬੀ ਚਰਚਾ ਕੀਤੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿ ਪੰਜਾਬ ਦੇ ਮੁੱਦਿਆਂ ਦਾ ਹੱਲ ਕੀ ਹੈ।